ਹੋਇਆ, ਪਰ ਏਕਮ।
ਏਕਮ, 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 ਫਤਾਹਪੁਰੀਆ, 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 ਫਤਾਹਪੁਰੀਆ। ਆ ਨੌਜਵਾਨ ਕਹਿੰਦੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਤੇ ਅੱਜ ਦੁਨੀਆ ਤੇ ਇਸ ਨੌਜਵਾਨ ਨੇ ਨਾਂ ਕਮਾਇਆ ਹੈ। ਜਿਹੜੇ ਜਿਹੜੇ ਕਹਿੰਦੇ ਆ ਇਹਦੀ ਖੇਡ ਸੱਚੇ ਦਿਲੋਂ ਪਿਆਰ ਕਰਦੇ ਆ, ਜ਼ੋਰਦਾਰ ਤਾੜੀ ਮਾਰ ਕੇ ਦੱਸਣਗੇ ਮੇਰੇ ਵੀਰ। ਲੈ ਵੀ ਏਕਮਾ, ਦੇਖ ਤੈਨੂੰ ਸਾਡੇ ਮਾਲਵੇ ਵਾਲੇ ਕਿੰਨਾ ਪਿਆਰ ਕਰਦੇ ਆ। ਇਹ ਫਤਾਹਪੁਰੀਆ ਮੇਰੇ ਵੀਰੋ, ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਉੱਠਿਆ ਮੁੰਡਾ ਤੇ ਅੱਜ ਕਬੱਡੀ ਦੀ ਦੁਨੀਆ ਦੇ ਵਿੱਚ ਵੱਡਾ ਨਾਂ ਬਣਾ ਗਿਆ ਹੈ। ਗੋਪੀ ਨੂੰ ਮਾਣ ਹੈ ਆਪਣੇ ਚੇਲੇ ਤੇ। ਮੈਨੂੰ ਲੱਗਦਾ ਵੀ ਫਰੰਦੀਪੁਰੀਆ ਉਸਤਾਦ ਗੋਪੀ ਬਾਈ ਆਇਆ ਹੈ ਕਿ ਨਹੀਂ ਆਇਆ ਏਕਮਾ? ਉਸਤਾਦ ਜੀ ਨਹੀਂ ਆਏ, ਚਲੋ ਉਹਨਾਂ ਦੀ ਹਾਜ਼ਰੀ ਹੈ ਇਸ ਗਰਾਊਂਡ ਦੇ ਵਿੱਚੋਂ। ਆ ਵੀ ਗੌਰੀ ਚੱਕ।
ਉਹ ਵੀ ਸਾਡਾ ਭਰਾ ਹੈ, ਉਹਦਾ ਵੀ ਧੰਨਵਾਦ। ਲਓ ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਨੌਜਵਾਨ ਬਿੱਲਾ, ਇਹ ਕਬਰ ਵਾਲੇ ਪਿੰਡ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪਰ ਏਕਮ।
ਏਕਮ, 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 ਫਤਾਹਪੁਰੀਆ, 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 ਫਤਾਹਪੁਰੀਆ।
500 ਦੇ ਤਾ।
ਖਿੱਚ ਕੇ।
ਸਿਰਾ ਗੱਭਰੂਆ।
ਸਿਰਾ, ਸਿਰਾ।
500 ਦਾ ਆਸ਼ੀਰਵਾਦ ਤਾਇਆ ਜੀ ਵੱਲੋਂ ਹੈ। ਪਹਿਲਾ ਮੇਰੇ ਵੀਰੋ ਜੱਫਾ ਲਾਇਆ।
ਕਿ ਉਂਗਲੀ ਤੇ ਰੁਮਾਲ ਘੁਮਾਉਂਦਾ ਨੀ ਦਿਲਬਰ ਜਾਨੀ, ਦਿਲਬਰ ਜਾਨੀ। ਗੱਲ ਸਿਰੇ ਆ ਗਿਆ।
ਲੈ ਵੀ ਬਿੱਲਾ।
ਇਹ ਬਿੱਲਾ ਮੇਰੇ ਵੀਰੋ, ਇਹ ਆ ਨੌਜਵਾਨ ਬਿੱਲਾ, ਇਹ ਪਿੱਥੋ ਵਾਲਾ। ਓ ਪਰ ਫਤਾਹਪੁਰੀਆ, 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 ਫਤਾਹਪੁਰੀਆ। ਆਏ ਹਾਏ, ਓਏ ਆਏ ਹਾਏ। ਓ ਜਿਹੜਾ ਜਿਹੜਾ ਏਕਮ ਦੀ ਖੇਡ ਨੂੰ ਪਿਆਰ ਕਰਦਾ ਕਿ ਜ਼ੋਰਦਾਰ ਤਾੜੀ ਮਾਰ ਦਿਓ।
ਇਹਨਾਂ ਨੂੰ ਐ ਨਾ ਪੁੱਛ, ਇਹਨਾਂ ਨੂੰ ਓਵੇਂ ਪੁੱਛ। ਓਏ ਆਉਂਦਾ ਨਜ਼ਾਰਾ। ਕਿਆ ਬਾਤ।